ਮੇਅਰ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਜਿਹੜੀ ਮੀਟਿੰਗ ਸੀ ਬਜਟ ਦੀ, ਹਾਊਸ ਦੀ ਮੀਟਿੰਗ ਸੀ, ਕੀ ਬਜਟ ਪਾਸ ਹੋਇਆ ਤੇ ਕੀ ਕਹਿਣਾ ਚਾਹੋਗੇ?
ਸਰ, ਕਾਫੀ ਅੱਛਾ ਤੇ ਪੋਜ਼ਿਟਿਵ ਵਿਊ ਲੈ ਕੇ ਅਸੀਂ ਤੁਰੇ ਹਾਂ। ਮੇਰਾ ਪਹਿਲਾ ਬਜਟ ਹੈ ਤੇ 198.81 ਲੱਖ, 198 ਕਰੋੜ 81 ਲੱਖ ਰੁਪਏ ਦਾ ਬਜਟ ਅਸੀਂ ਪਾਸ ਕੀਤਾ, ਜਦੋਂ ਕਿ ਪਿਛਲੇ ਸਾਲ ਬਜਟ ਸੀਗਾ 181 ਕਰੋੜ ਦਾ, ਤੇ ਕਾਫੀ ਇਜ਼ਾਫਾ ਕੀਤਾ ਹੈਗਾ ਬਜਟ 'ਚ ਤੇ ਕਾਫੀ ਸਾਰੀ ਨਵੀਆਂ ਚੀਜ਼ਾਂ ਅਸੀਂ ਲੈ ਕੇ ਆ ਰਹੇ ਹਾਂ, ਜਿਹਦੇ ਵਿੱਚ ਇੰਕਲੂਡਿੰਗ ਹੈਗਾ ਕਿ ਜਿਹੜੀ ਤਾਂ ਸ਼ਹਿਰ ਦੀ ਮੇਨ ਪ੍ਰੋਬਲਮ ਸੀਗੀ ਸੀਵਰੇਜ ਦੀ, ਅਸੀਂ ਬਰਸਾਤੀ ਮੌਸਮ ਤੋਂ ਪਹਿਲਾਂ ਪੂਰੇ ਸ਼ਹਿਰ ਵਿੱਚ ਡੀਸਿਲਟਿੰਗ ਦਾ ਮੁਹਿੰਮ ਚਲਾਵਾਂਗੇ, ਜਿਹਦੇ ਨਾਲ ਵੱਧ ਤੋਂ ਵੱਧ ਸੀਵਰ ਲਾਈਨਸ ਸਾਫ਼ ਹੋਣਗੀਆਂ। ਆਪਣਾ 40 ਕਰੋੜ ਦੀ ਲਾਗਤ ਦੇ ਨਾਲ ਨਵਾਂ ਦਫ਼ਤਰ ਕਾਰਪੋਰੇਸ਼ਨ ਦਾ ਲਿਆਉਣ ਦੀ ਵਿਵਸਥਾ ਕੀਤੀ ਜਾਊਗੀ, ਜਿਹਦੇ ਫੰਡਸ ਅਸੀਂ ਗਵਰਨਮੈਂਟ ਆਫ ਪੰਜਾਬ ਤੋਂ ਅਲੋਟ ਕਰਾਵਾਂਗੇ। 50 ਲੱਖ ਰੁਪਏ ਦੀ ਲਾਗਤ ਦੇ ਨਾਲ ਲਾਇਬ੍ਰੇਰੀ ਬਣਾਈ ਜਾ ਰਹੀ ਹੈ, ਜੋ ਕਿ ਸੀਨੀਅਰ ਸਿਟੀਜ਼ਨ ਨੇ ਸਾਡੇ ਸ਼ਹਿਰ ਦੇ, ਉਹ ਆਪਦਾ ਚੰਗਾ ਟਾਈਮ ਉੱਥੇ ਬਿਤਾ ਸਕਣ। ਲਾਇਬ੍ਰੇਰੀ ਦੇ ਨਾਲ ਹੋਰ ਫੈਸਿਲਿਟੀ, ਇੱਕ ਹਾਲ ਹੋਊਗਾ ਜਿੱਥੇ ਆਪਦੇ ਉਹ ਦੁੱਖ ਸੁੱਖ ਵੰਡ ਸਕਣ, ਆਪਸ 'ਚ ਬੈਠ ਸਕਣ, ਇੱਕ ਵਧੀਆ ਇਨਵਾਇਰਮੈਂਟ ਬਣ ਸਕੇ ਉਹਨਾਂ ਵਾਸਤੇ। 2 ਕਰੋੜ ਰੁਪਏ ਦੀ ਲਾਗਤ ਨਾਲ ਅਸੀਂ ਇੱਕ ਨਵਾਂ ਕਮਿਊਨਿਟੀ ਹਾਲ ਬਣਾਉਣ ਦੀ ਵਿਵਸਥਾ ਕਰ ਰਹੇ ਹੈਗੇ ਆ ਲੈਨੋ ਪਾਰ ਏਰੀਏ 'ਚ, ਤੇ 2 ਕਰੋੜ ਰੁਪਏ ਦੀ ਵਿਵਸਥਾ ਨਾਲ ਉੱਥੇ ਪਲੇ ਗਰਾਊਂਡ ਦੀ ਵਿਵਸਥਾ ਵੀ ਕਰ ਰਹੇ ਹਾਂ। ਲੈਨੋ ਪਾਰ ਏਰੀਆ 'ਚ ਕੋਈ ਵਧੀਆ ਪਲੇ ਗਰਾਊਂਡ ਨਹੀਂ ਹੈ, ਉਹ ਵੀ ਲੈ ਕੇ ਆ ਰਹੇ ਹਾਂ। ਤੇ ਤਕਰੀਬਨ 8 ਏਕੜ ਲੈਂਡ ਤੇ ਕਾਰਪੋਰੇਸ਼ਨ ਇੱਕ ਸੋਲਰ ਪਾਵਰ ਪਲਾਂਟ ਸਿਸਟਮ ਲਗਾਏਗੀ, ਜਿਹਦੇ ਨਾਲ ਬਿਜਲੀ ਦਾ ਬਿੱਲ, ਜੋ ਕਿ ਕਾਰਪੋਰੇਸ਼ਨ ਦਾ 1.5 ਕਰੋੜ ਦੇ ਕਰੀਬ ਬਿਜਲੀ ਦਾ ਬਿੱਲ ਆਉਂਦਾ, ਉਹ 50% ਰਹਿ ਜਾਏਗਾ। ਤੇ 8 ਏਕੜ ਜਿਹੜੀ ਲੈਂਡ ਹੈ, ਉਹਦੀ ਮਨਜ਼ੂਰੀ ਵੀ ਤੇ ਉਹਦੀ ਵਿਵਸਥਾ ਵੀ ਸਟੇਟ ਗਵਰਨਮੈਂਟ ਦੇ ਥਰੂ ਕਰਨ ਦੀ ਪ੍ਰਪੋਜ਼ਲ ਅਸੀਂ ਲੈ ਕੇ ਆਏ ਹਾਂ। ਇਹਦੇ ਨਾਲ ਸ਼ਹਿਰ ਨੂੰ ਬਹੁਤ ਵੱਡੀ ਰਾਹਤ ਮਿਲੇਗੀ, ਕਿਉਂਕਿ ਇਸ ਪ੍ਰੋਜੈਕਟ ਦੇ ਕੰਪਲੀਸ਼ਨ ਦੇ ਨਾਲ ਕਾਰਪੋਰੇਸ਼ਨ ਨੂੰ ਸਾਲਾਨਾ 9 ਕਰੋੜ ਰੁਪਏ ਦਾ ਤਕਰੀਬਨ ਫਾਇਦਾ ਹੋਏਗਾ, ਇਜ਼ਾਫਾ ਹੋਏਗਾ, ਤੇ ਉਹ 9 ਕਰੋੜ ਰੁਪਇਆ ਸ਼ਹਿਰ ਵਾਸੀਆਂ ਦਾ ਹੈ ਤੇ ਸ਼ਹਿਰ ਵਾਸੀਆਂ ਦੇ ਵਿਕਾਸ ਵਾਸਤੇ ਇਹ 9 ਕਰੋੜ ਰੁਪਇਆ ਲੱਗੇਗਾ। ਇਹ ਵੱਡੀ ਆਪਣੀ ਉਪਲਬਧੀ ਹੈ ਕਾਰਪੋਰੇਸ਼ਨ। ਜਿੱਦਾਂ ਹੀ ਇਹ ਪ੍ਰੋਜੈਕਟ ਖਤਮ ਹੁੰਦਾ। ਸਫਾਈ ਵਾਸਤੇ ਅਸੀਂ 15 ਨਵੇਂ ਟਰਾਲੀਆਂ ਲਿੱਤੀਆਂ ਸੀਗੀਆਂ। ਤੇ ਉਸ ਤੋਂ ਇਲਾਵਾ ਅਸੀਂ ਸਾਰੇ ਕਾਉਂਸਲਰ ਸਾਹਿਬਾਨ ਨੂੰ ਗਰੰਟੀ ਦਿੱਤੀ ਹੈ ਕਿ ਜੇਕਰ ਸਾਨੂੰ ਹੋਰ ਟਰੈਕਟਰ ਟਰਾਲੀਆਂ ਦੀ ਲੋੜ ਪਈ ਤੇ ਅਸੀਂ ਉਹਨਾਂ ਨੂੰ ਵੀ ਫਲੀਟ 'ਚ ਐਡ ਕਰਾਂਗੇ ਜ਼ਰੂਰ।
ਹਾਂਜੀ।
ਤੇ 50, ਹਾਂ, ਇੱਕ ਸ਼ਹਿਰ ਦਾ ਸਭ ਤੋਂ ਮੇਨ ਜਿਹੜਾ ਇਸ਼ੂ ਪਾਰਕਿੰਗ ਦਾ ਤੇ ਟਰੈਫਿਕ ਦਾ ਚੱਲ ਰਿਹਾ ਸੀਗਾ, ਤੇ ਰੇਹੜੀਆਂ ਕਰਕੇ ਜਾਂ ਈ ਰਿਕਸ਼ਾਜ਼ ਕਰਕੇ ਬਹੁਤ ਜ਼ਿਆਦਾ ਟਰੈਫਿਕ ਹੋਲਡ ਹੋ ਰਿਹਾ ਸੀਗਾ। ਉਹਦੇ ਕਰਕੇ ਅਸੀਂ ਆਪਣੇ ਹੀ ਕਾਰਪੋਰੇਸ਼ਨ ਦੇ ਵਰਕਰਸ ਚੋਂ ਇੱਕ ਫੋਰਨ ਟਾਈਪ ਸਿਸਟਮ ਲੈ ਕੇ ਆ ਰਹੇ ਹਾਂ, ਜਿਹਦੇ ਵਿੱਚ 50 ਮਾਰਸ਼ਲ ਅਪੁਆਇੰਟ ਕੀਤੇ ਜਾਣਗੇ। ਆਪਣੇ ਪੰਜਾਬ ਦੀ ਬਠਿੰਡਾ ਦੇ ਸਪੈਸ਼ਲੀ ਗੱਲ ਕਰੀਏ ਤਾਂ ਆਪਣੇ ਕੋਲ ਟਰੈਫਿਕ ਪੁਲਿਸ ਦੀ ਸਟਰੈਂਥ ਬੜੀ ਘੱਟ ਸੀਗੀ, ਤੇ ਉਹਨਾਂ ਨੂੰ ਮਦਦ ਕਰਨ ਵਾਸਤੇ ਅਸੀਂ ਆਪਣੇ ਕਾਰਪੋਰੇਸ਼ਨ ਚੋਂ ਹੀ 50 ਆਫੀਸ਼ੀਅਲਸ ਨੂੰ ਅਪੁਆਇੰਟ ਕਰਾਂਗੇ।
ਹੂੰ।
ਉਹਨਾਂ ਨੂੰ ਕਾਰਪੋਰੇਸ਼ਨ ਦੇ ਮਾਰਸ਼ਲ ਦਾ ਨਾਮ ਦਿੱਤਾ ਜਾਊਗਾ, ਪ੍ਰੋਪਰ ਵਰਦੀ ਹੋਊਗੀ। ਉਹ ਇੱਕ ਪੁਲਿਸ ਅਧਿਕਾਰੀ ਦੇ ਨਾਲ ਉਹਨਾਂ ਦੀ ਮਦਦ ਕਰਨਗੇ ਤੇ ਟਰੈਫਿਕ ਨੂੰ, ਜਿੱਥੇ ਟਰੈਫਿਕ ਲਾਈਟਸ ਨਹੀਂ ਹੈਗੀ ਜਾਂ ਫਿਰ ਉੱਥੇ ਦੀ ਪ੍ਰੋਵੀਜ਼ਨ ਨਹੀਂ ਹੈਗੀ, ਉੱਥੇ ਟਰੈਫਿਕ ਨੂੰ ਸਮੂਥ ਕਰਨ ਦਾ ਕਾਰਜ ਕਰਨਗੇ ਤੇ ਲੋਕਾਂ ਦੀ ਜਿਹੜੀ ਆਹ ਟਰੈਫਿਕ ਦੀ ਸਮੱਸਿਆ ਉਹ ਜਲਦ ਤੋਂ ਜਲਦ ਖਤਮ ਕਰਨ ਦਾ ਸਾਡਾ ਸੰਕਲਪ ਹੈ, ਉਹ ਅਸੀਂ ਮਤਲਬ ਜਲਦੀ ਪੂਰਾ ਕਰਾਂਗੇ। ਤੇ ਉਸ ਤੋਂ ਇਲਾਵਾ ਸ਼ਹਿਰ ਨੂੰ ਹਰਿਆ ਭਰਿਆ ਬਣਾਉਣ ਵਾਸਤੇ, ਕਿਉਂਕਿ ਕਿਸੇ ਵੀ ਆਈਡੀਅਲ ਸ਼ਹਿਰ ਵਿੱਚ, ਕਿਸੇ ਵੀ ਆਈਡੀਅਲ ਸਿਟੀ ਵਿੱਚ ਗਰੀਨਰੀ, ਫਰੈਸ਼ ਆਕਸੀਜਨ ਤੇ ਹਰਿਆਲੀ ਹੋਣਾ ਬਹੁਤ ਜ਼ਰੂਰੀ ਹੈ, ਸੁੰਦਰਤਾ ਬਹੁਤ ਜ਼ਰੂਰੀ ਹੈ। ਉਹਦੇ ਵਾਸਤੇ ਅਸੀਂ ਟਰੀ ਗਾਰਡ, ਜ਼ਿਆਦਾ ਤੋਂ ਜ਼ਿਆਦਾ ਟਰੀ ਗਾਰਡ ਤੇ ਜ਼ਿਆਦਾ ਤੋਂ ਜ਼ਿਆਦਾ ਟਰੀ ਪਲਾਂਟਿੰਗ ਸ਼ੁਰੂ ਕਰਵਾ ਰਹੇ ਹਾਂ ਜਲਦ ਤੋਂ ਜਲਦ, ਜਿਹਦੇ ਨਾਲ ਆਕਸੀਜਨ ਤੇ ਆਪਣੀ AQI, ਜਿਹੜੀ ਸ਼ਹਿਰ ਦੀ ਹਵਾ ਦੀ ਕੁਆਲਿਟੀ ਹੈ, ਉਹਦੇ 'ਚ ਇਜ਼ਾਫਾ ਹੋਵੇਗਾ, ਵਧੀਆ ਬੈਟਰ ਕੁਆਲਿਟੀ ਹੋਏਗੀ ਏਅਰ ਦੀ ਤੇ ਸੁੰਦਰਤਾ 'ਚ ਵੀ ਫਰਕ ਪਊਗਾ।
ਜੀ ਜੀ। ਹੂੰ
ਓਬਵੀਅਸਲੀ ਜਦੋਂ ਸੋਹਣੇ ਪੇੜ ਪੌਦੇ ਲੱਗਣਗੇ ਤੇ ਨਾਲ ਟਰੀ ਗਾਰਡ ਲੱਗਣਗੇ ਤਾਂ ਉਹਦੇ 'ਚ ਸ਼ਹਿਰ ਦੀ ਸੁੰਦਰਤਾ ਵਧੇਗੀ।
ਹੂੰ ਹੂੰ ਹੂੰ।
ਇਸ ਤੋਂ ਇਲਾਵਾ ਰੋਜ਼ ਗਾਰਡਨ ਵਿੱਚ ਰੋਜ਼ਿਜ਼ ਹੀ ਖਤਮ ਹੋ ਗਏ ਸੀਗੇ, ਤੇ ਅਸੀਂ ਵੱਧ ਤੋਂ ਵੱਧ ਹੁਣ ਰੋਜ਼ ਪਲਾਂਟਿੰਗ ਦੀ ਵਿਵਸਥਾ ਕਰ ਰਹੇ ਹਾਂ ਰੋਜ਼ ਗਾਰਡਨ 'ਚ, ਤਾਂ ਕਿ ਫਿਰ ਤੋਂ ਪੁਰਾਣੇ ਸਮੇਂ ਦੇ ਵਾਂਗੂ ਜਿੱਦਾਂ ਸ਼ਹਿਰ ਦੇ ਲੋਕ, ਸ਼ਹਿਰ ਦੇ ਵਾਸੀ ਇੱਥੇ ਰੋਜ਼ ਗਾਰਡਨ 'ਚ ਆ ਕੇ ਪਿਕਨਿਕ ਮਨਾਉਂਦੇ ਸੀਗੇ ਜਾਂ ਫਿਰ ਆਪਦੇ ਫੈਮਿਲੀ ਨਾਲ ਕੁਆਲਿਟੀ ਟਾਈਮ ਸਪੈਂਡ ਕਰਦੇ ਸੀਗੇ, ਉਹ ਫਿਰ ਤੋਂ ਵਧੀਆ ਸ਼ੌਂਕ ਨਾਲ ਕਰ ਸਕਣ।
ਬਿਲਕੁਲ ਬਿਲਕੁਲ ਜੀ।
ਤੇ ਲਾਸਟ ਮੁੱਦਾ ਇਹ ਹੈ ਕਿ ਆਪਣੇ ਸ਼ਹਿਰ ਵਿੱਚ ਡੀਸਿਲਟਿੰਗ ਦੀ ਬੜੀ ਪ੍ਰੋਬਲਮ ਆ ਰਹੀ ਸੀਗੀ। ਅਸੀਂ ਇੱਕ ਨਵੀਂ ਮਸ਼ੀਨ ਲੈਣ ਦੀ ਵਿਵਸਥਾ ਕਰ ਰਹੇ ਹਾਂ।
ਜੀ। ਮੇਅਰ ਸਾਹਿਬ, ਜਿਹੜਾ ਦਫ਼ਤਰ ਬਿਲਡਿੰਗ ਆ ਉਹ ਕਿੱਥੇ ਆ ਰਹੀ ਹੈ? ਆਪਣੀ ਨਵੀਂ ਬਿਲਡਿੰਗ ਕਿੱਥੇ ਬਣੂਗੀ?
ਸਰ, ਦਫ਼ਤਰ ਬਿਲਡਿੰਗ ਜਿੱਥੇ ਡੀਸੀ ਸਾਹਿਬ ਦਾ ਆਫਿਸ ਹੈਗਾ, ਉਹਦੇ ਨੇੜੇ ਅਸੀਂ ਲੈਂਡ ਸਵਾਪ ਕਰਾਂਗੇ।
ਹਾਂਜੀ। ਅੱਛਾ, ਇੱਕ ਅੱਜ ਤੱਕ ਮਤਲਬ ਲਾਈਨੋਂ ਪਾਰ ਏਰੀਏ ਦੇ ਵਿੱਚ ਕੋਈ ਪ੍ਰੋਜੈਕਟ ਨਹੀਂ ਆਇਆ ਸੀ।
ਜੀ।
ਕਮਿਊਨਿਟੀ ਹਾਲ ਕਹਿ ਰਹੇ ਹੋ ਤੁਸੀਂ 2 ਕਰੋੜ ਦੀ ਲਾਗਤ ਨਾਲ, ਉੱਥੇ ਮੈਰਿਜ ਪਾਰਟੀ ਹੋਰ ਕਰ ਸਕਦੇ ਆ ਨਾ ਜਿਹੜੇ ਕੋਈ ਮਿਡਲ ਕਲਾਸ ਦੇ ਆ ਜਾਂ ਹੋਰ ਆ।
ਜੀ।
ਮਤਲਬ ਦੋ ਪ੍ਰੋਜੈਕਟ ਆ ਰਹੇ ਆ ਲਾਈਨੋਂ ਪਾਰ ਏਰੀਏ ਦੇ ਵਿੱਚ?
ਜੀ, ਦੋ ਪ੍ਰੋਜੈਕਟ ਹਜੇ ਐਜ਼ ਆਫ ਜਿੰਨੇ ਅਸੀਂ ਜਲਦ ਤੋਂ ਜਲਦ ਕਰ ਪਾਵਾਂਗੇ, ਉਹਦੇ ਲਈ ਅਸੀਂ ਅਲੋਟਮੈਂਟ ਕੀਤੀ ਹੈ।
ਅੱਛਾ। ਹੂੰ ਹੂੰ
ਲਾਈਨੋਂ ਪਾਰ ਏਰੀਆ ਵਿੱਚ ਇੱਕ ਪਲੇ ਗਰਾਊਂਡ ਸਪੈਸ਼ਲੀ ਬੱਚਿਆਂ ਦੇ ਵਿਕਾਸ ਵਾਸਤੇ, ਵਿਕਸਿਤ ਹੋਣ, ਪਾਵਰਫੁਲ ਇੰਡੀਵਿਜੂਅਲਸ ਬਣਨ ਸਾਡੇ ਬਠਿੰਡੇ ਸ਼ਹਿਰ ਦੇ ਬੱਚੇ, ਕਿਉਂਕਿ ਉਹੀ ਸਾਡਾ ਫਿਊਚਰ ਨੇ, ਉਹੀ ਸਿਰਫ ਪੰਜਾਬ ਦਾ ਨਹੀਂ, ਪੂਰੇ ਦੇਸ਼ ਦਾ, ਇੰਡੀਆ ਦਾ ਫਿਊਚਰ ਨੇ।
ਹੂੰ
ਉਹ ਖੇਡ ਕੇ ਆਪਣੀ ਸਿਹਤ ਬਣਾਉਣ ਅਤੇ ਵਧੀਆ ਮੈਮਰੀਜ਼ ਕ੍ਰੀਏਟ ਕਰਨ, ਕਿਉਂਕਿ ਇਹੀ ਟਾਈਮ ਇੱਕ ਬੱਚੇ ਦੀ ਲਾਈਫ ਦਾ ਸਭ ਤੋਂ ਮੈਮੋਰੇਬਲ ਅਤੇ ਸਭ ਤੋਂ ਇੰਪੋਰਟੈਂਟ ਟਾਈਮ ਹੁੰਦਾ ਗਰੋਥ ਦਾ, ਪਰਸਨਲ ਗਰੋਥ ਦਾ।
ਇੱਕ ਸ਼ਹਿਰ ਦੇ ਵਿੱਚ ਸੀਵਰੇਜ ਦੀ ਸਮੱਸਿਆ ਬੜੀ ਵੱਡੀ ਆ ਗਈ ਜੀ, ਜਗ੍ਹਾ ਜਗ੍ਹਾ ਤੇ ਓਵਰਫਲੋ ਹੋ ਰਿਹਾ। ਜਿਹੜੀ ਤੁਸੀਂ ਮਸ਼ੀਨ ਦੀ ਗੱਲ ਕੀਤੀ ਆ, ਮਤਲਬ ਉਹਦੇ ਨਾਲ ਸਾਰਾ ਸਿਸਟਮ ਖਤਮ ਹੋ ਜਾਊਗਾ ਸੀਵਰੇਜ ਦਾ ਜਿਹੜਾ?
ਸਰ, ਸਾਡੀ ਕੋਸ਼ਿਸ਼ ਹੈ ਵੱਧ ਤੋਂ ਵੱਧ ਜੋ ਵੀ ਅਸੀਂ ਸ਼ਹਿਰ ਵਾਸੀਆਂ ਦੀ ਸੇਵਾ ਕਰ ਸਕਦੇ ਹਾਂ, ਅਸੀਂ ਆਪਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਜਿਹੜੇ
ਨਵਾਂ ਇਕਵਿਪਮੈਂਟ ਹੋਵੇ, ਚਾਹੇ ਬੰਦਿਆਂ ਦੀ ਪ੍ਰੋਪਰ ਅਪੁਆਇੰਟਮੈਂਟ ਹੋਵੇ, ਚਾਹੇ ਆਪਟੀਮਲ ਯੂਜ਼ ਹੋਵੇ ਸਟਾਫ ਦਾ, ਅਸੀਂ ਵੱਧ ਤੋਂ ਵੱਧ ਕੋਸ਼ਿਸ਼, ਅਸੀਂ ਕੰਮ ਕਰ ਸਕਦੇ ਹਾਂ, ਅਸੀਂ ਕੰਮ ਕਰਕੇ ਦਿਖਾ ਸਕਦੇ ਹਾਂ।
ਹੂੰ
ਹੁਣ ਸੀਵਰੇਜ ਦੀ ਪ੍ਰੋਬਲਮ ਅੱਜ ਦੀ ਨਹੀਂ, ਕੋਸ਼ਿਸ਼ ਕਰ ਰਹੇ ਹਾਂ ਨਵਾਂ ਇਕਵਿਪਮੈਂਟ ਹੋਵੇ, ਚਾਹੇ ਬੰਦਿਆਂ ਦੀ ਪ੍ਰੋਪਰ ਅਪੁਆਇੰਟਮੈਂਟ ਹੋਵੇ, ਚਾਹੇ ਆਪਟੀਮਲ ਯੂਜ਼ ਹੋਵੇ ਸਟਾਫ ਦਾ, ਅਸੀਂ ਵੱਧ ਤੋਂ ਵੱਧ ਕੋਸ਼ਿਸ਼, ਅਸੀਂ ਕੰਮ ਕਰ ਸਕਦੇ ਹਾਂ, ਅਸੀਂ ਕੰਮ ਕਰਕੇ ਦਿਖਾ ਸਕਦੇ ਹਾਂ।
ਹੂੰ
ਹੁਣ ਸੀਵਰੇਜ ਦੀ ਪ੍ਰੋਬਲਮ ਅੱਜ ਦੀ ਨਹੀਂ, ਬਹੁਤ ਜ਼ਿਆਦਾ ਪੁਰਾਣੀ ਪ੍ਰੋਬਲਮ ਹੈ।
ਹੂੰ ਮਤਲਬ 40-50 ਸਾਲਾਂ ਤੋਂ ਵੀ
ਹਾਂਜੀ, ਅਤੇ ਇਹ ਇੱਕ ਪ੍ਰੋਪਰ ਇੰਜੀਨੀਅਰ ਜੋ ਕਿ ਇਸ ਲਾਈਨ ਨੂੰ ਸਮਝਦੇ ਨੇ, ਉਹ ਇਸ ਚੀਜ਼ ਨੂੰ ਬੈਟਰ ਡਿਸਕ੍ਰਾਈਬ ਕਰ ਸਕਣਗੇ, ਕਿਉਂਕਿ ਮੈਂ ਇਸ ਵਿਸ਼ੇ 'ਚ ਜ਼ਿਆਦਾ ਨੌਲੇਜੇਬਲ ਨਹੀਂ ਹੈ, ਸੀਵਰ ਲਾਈਨ ਦੀ ਮੈਨੂੰ ਜ਼ਿਆਦਾ ਨੌਲੇਜ ਨਹੀਂ ਹੈ। ਮੈਂ ਇਹ ਸੁਜੈਸ਼ਨ ਉਹਨਾਂ ਤੋਂ ਲੈ ਕੇ ਇੱਕ ਨਵੀਂ ਡੀਸਿਲਟਿੰਗ ਦੀ ਮਸ਼ੀਨ ਦੀ ਪ੍ਰਪੋਜ਼ਲ ਪਾਈ ਹੈ, ਜਿਹਦੇ ਨਾਲ ਸ਼ਹਿਰ ਵਾਸੀਆਂ ਨੂੰ ਸੀਵਰੇਜ ਦੀ ਪ੍ਰੋਬਲਮ ਤੋਂ ਰਾਹਤ ਮਿਲਣੀ ਚਾਹੀਦੀ ਹੈ ਅਕੋਰਡਿੰਗ ਟੂ ਦੈਮ। ਅਤੇ ਅਸੀਂ ਉਸ ਪ੍ਰੋਫੈਸ਼ਨਲ ਲੋਕਾਂ ਦੀ ਸੁਣ ਕੇ ਅਸੀਂ ਇਹ ਇਨੀਸ਼ੀਏਟਿਵ ਲਿੱਤਾ ਅਤੇ ਆਸ਼ਾ ਕਰਦਾ ਕਿ ਇਹਦਾ ਪੋਜ਼ੀਟਿਵ ਰਿਜ਼ਲਟ ਹੋਵੇਗਾ। ਜੇ ਫਿਰ ਵੀ ਕੋਈ ਕਮੀ ਰਹਿੰਦੀ ਹੈ ਤਾਂ ਜੋ ਵੀ ਅਸੀਂ ਵੱਧ ਤੋਂ ਵੱਧ ਹੋਰ ਐਕਸਟਰਾ ਕਰ ਸਕਦੇ ਹਾਂ, ਅਸੀਂ ਉਹ ਵੀ ਕਰਾਂਗੇ।
ਇੱਕ ਬਾਰਿਸ਼ ਦੇ।